ਜੈ ਮਾਤਾ ਦੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਮਾਂ ਸਰਸਵਤੀ ਸੇਵਾ ਸੰਘ ਰਜਿਸਟਰਡ ਔਰ ਜੈ ਮਾਂ ਸਰਸਵਤੀ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਵਿਸ਼ਾਲ ਕੀਰਤਨ ਸਮਾਗਮ ਏਕ ਸ਼ਾਮ ਮਾਂ ਸਰਸਵਤੀ ਜੀ ਕੇ ਨਾਮ, ਗੁਰੂ ਨਾਨਕ ਦੇਵ ਭਵਨ, ਸਾਡੇ ਬਹੁਤ ਹੀ ਅੱਛੇ ਮਿੱਤਰ ਔਰ ਪ੍ਰਸਿੱਧ ਭਜਨ ਗਾਇਕ ਕੁਮਾਰ ਸੰਜੀਵ ਜੀ ਔਰ ਉਹਨਾਂ ਦੀ ਸਾਰੀ ਤਮਾਮ ਟੀਮ ਵੱਲੋਂ ਇਹ ਸੁੰਦਰ ਸੁੰਦਰ ਭਜਨ ਗਾ ਕੇ ਮਾਂ ਸਰਸਵਤੀ ਜੀ ਦਾ ਆਹਵਾਨ ਕੀਤਾ ਔਰ ਉਹਨਾਂ ਦਾ ਆਸ਼ੀਰਵਾਦ ਲਿਆ ਗਿਆ। ਮੈਂ ਦੇਖ ਰਿਹਾ ਕਿ ਇਸ ਤਰ੍ਹਾਂ ਦੇ ਜਿਹੜੇ ਕਾਰਜਕ੍ਰਮ ਕਰਨਾ ਉਹ ਦੇਸ਼ ਦੀ ਸੰਸਕ੍ਰਿਤੀ ਹੈ ਔਰ ਇਹ ਮੈਂ ਮਹਾਮਾਈ ਦੇ ਚਰਨਾਂ ਵਿੱਚ ਅਰਦਾਸ ਵੀ ਕਰੂੰਗਾ ਕਿ ਜਿਹੜੇ ਸਾਡੇ ਲੁਧਿਆਣੇ ਸ਼ਹਿਰ ਦੇ ਸਾਰੇ ਹੀ ਪ੍ਰਸਿੱਧ ਸਮਾਜ ਸੇਵਕ ਆ, ਸਾਡੇ ਕੋਲ ਪ੍ਰਸਿੱਧ ਭਜਨ ਗਾਇਕ ਅਰੋੜਾ ਸਾਹਿਬ ਖੜ੍ਹੇ ਆ ਔਰ ਜਿੰਨੇ ਵੀ ਇੱਥੇ ਭਜਨ ਗਾਇਕ ਅੱਜ ਗਾ ਕੇ ਗਏ ਆ, ਮਾਂ ਸਰਸਵਤੀ ਉਹਨਾਂ ਉੱਤੇ ਆਪਣੀ ਕਿਰਪਾ ਬਣਾਏ ਰੱਖਣ ਔਰ ਹਮੇਸ਼ਾ ਹੀ ਉਹ ਇਸੇ ਤਰ੍ਹਾਂ ਹੀ ਸਾਡੇ ਸਮਾਜ ਦੀ ਸੇਵਾ ਕਰਨ, ਦੇਸ਼ ਦੀ ਸੇਵਾ ਕਰਨ ਔਰ ਧਰਮ ਦੀ ਸੇਵਾ ਕਰਦੇ ਰਹਿਣ।
पता है ना।
कोई अपना नाम बोल के शुरू करो। आज जो यहाँ पे जिसकी तरफ से प्रोग्राम कराया जा रहा है, वो बोल दो।
हम्म।
क्या नाम है आपका?
इशिता सोढी।
अ, क्या कहना चाहोगे, आज जो यहाँ पे एक जो महामाई का प्रोग्राम कराया जा रहा है, क्या कहना चाहोगे?
हाँ जी, तो हर साल की तरह जो माँ सरस्वती सेवा संघ के अ, तरफ से माँ का जन्मदिन मनाया जाता है, तो आज भी हम माँ का जन्मदिन मना रहे हैं और बहुत ही अच्छे तरह से मतलब कि सबने अपना मतलब कि गुणगान किया है माँ का और सभी जो आए हैं उनका तहे दिलों से धन्यवाद और
देख रहे हैं यहाँ पे काफ़ी लोग आए हैं जो महामाई का आशीर्वाद लेने आए हैं, हर धर्म के लोग आए हैं, क्या कहना चाहोगे?
हाँ जी, देखिए, मतलब कि जो सरस्वती माता है, एक कहते हैं ना कि ज़ुबान सबके पास है, तो जो सरस्वती माता है वो सबकी ही माता है, तो किसी भी धर्म के साथ नहीं, पर हमें सबको ही उनकी आराधना करनी चाहिए।
हम्म। हम्म। कैसा लग रहा है आज यहाँ पे?
अ, अभी तक तो बहुत अच्छा है।
और आपके यहाँ एक कैसेट रिलीज़ हो रही है यहाँ पे, क्या कहना चाहोगे?
हाँ जी, तो आज मेरा लाइक फर्स्ट भजन मेरा रिलीज़ हो रहा है। ये भी बहुत खुशी की बात है कि आज के दिन ही माता ने मतलब कि चुना कि आज के दिन ही मेरा भजन रिलीज़ हो रहा है, चिंतापूर्णी माँ मेरे नाल जी। तो वो भी आप सब ज़रूर मतलब कि सर्च करके सुनिएगा।
और उसकी दो लाइनें गा के सुना दीजिए।
हम्म। ਕੋਈ ਚਿੰਤਾ ਨਾ ਮੈਨੂੰ, ਮੈਂ ਬੜੀ ਹੀ ਖੁਸ਼ਹਾਲ ਜੀ, ਕਿਉਂਕਿ ਚਿੰਤਾਪੁਰਨੀ ਮਾਂ ਸਦਾ ਹੀ ਮੇਰੇ ਨਾਲ ਜੀ।
सोनिया रोहानी जी।
ਸੋਨੀਆ, ਕੀ ਕਹਿਣਾ ਚਾਹੋਗੇ ਅੱਜ ਦੇ ਫੰਕਸ਼ਨ ਬਾਰੇ?
आज का जो फंक्शन हुआ है, हमारे आदरणीय सुषमा माँ और मेरा छोटा भाई कुमार संजीव, इन सभी ने रल के मिलकर एक सुच्चे मोतियों की माला परो रखी है, जो हर साल हम इकट्ठे होते हैं। आज एक शाम माँ सरस्वती के नाम हमने इस दरबार में हाज़िरी लगाई। सभी कलाकारों को बहुत प्रेम से सत्कार किया, सबका आदर मान सम्मान किया गया और हम बहुत खुश हैं और माता रानी ऐसे ही हम सबको अपने चरणों में लगाए रखे।
और ऐसे फंक्शन आगे से भी कराने चाहिए?
जी बिल्कुल कराने चाहिए, इससे एकता प्यार बढ़ता है और ये होते ही रहने चाहिए।
कैसा रहा आज का फंक्शन?
आज का हमारा फंक्शन जो सोचा नहीं था उससे भी बढ़कर हुआ, बहुत ही आनंद आया और पूरे शहर की हस्तियां यहाँ पहुंची और सब ने बहुत प्रेम प्यार दिया हमें।
ਜੈ ਮਾਂ ਸਰਸਵਤੀ। ਜਿੱਥੇ ਕਿ ਮਾਂ ਸਰਸਵਤੀ ਨੂੰ ਸੁਰਾਂ ਦੀ ਦੇਵੀ ਔਰ ਕਿਤੇ ਨਾ ਕਿਤੇ ਗਿਆਨ ਦੀ ਦੇਵੀ ਦੇ ਨਾਲ ਹਮੇਸ਼ਾ ਅਸੀਂ ਪ੍ਰਕਾਸ਼ਿਤ ਕਰਦੇ ਹਾਂ, ਅੱਜ ਉਸੇ ਮਹਾਰਾਣੀ ਦੇ ਪ੍ਰਗਟ ਦਿਵਸ ਦੇ ਨਾਲ ਸਭ ਉਪਲਕਸ਼ ਦੇ ਵਿੱਚ ਅੱਜ ਕੁਮਾਰ ਸੰਜੀਵ, ਜੋ ਕਿ ਇੰਟਰਨੈਸ਼ਨਲ ਗਾਇਕ ਨੇ, ਉਹਨਾਂ ਨੇ ਸਾਰੇ ਗਾਇਕਾਂ ਦੇ ਨਾਲ ਰਲ ਕੇ ਇੱਕ ਸੰਗੀਤਮਈ ਜਿਹੜਾ ਕਿ ਅੱਜ ਇਹ ਪ੍ਰਸਤੁਤੀ ਕੀਤੀ ਹੈ ਮਾਂ ਭਗਵਤੀ ਦੇ ਚਰਨਾਂ ਦੇ ਵਿੱਚ। ਔਰ ਸਾਰਾ ਲੁਧਿਆਣੇ ਦੇ ਜਿੰਨੇ ਕਿ ਰਾਜਨੀਤਿਕ, ਸਮਾਜਿਕ ਔਰ ਧਾਰਮਿਕ ਜਿੰਨੇ ਵੀ ਨੇਤਾਗਣ ਨੇ, ਅੱਜ ਇਸ ਪ੍ਰਸਤੁਤੀ ਦੇ ਵਿੱਚ ਆ ਕੇ ਮਾਂ ਭਗਵਤੀ ਦੇ ਚਰਨਾਂ 'ਚ ਨਤਮਸਤਕ ਹੋਏ ਹੈ। ਮੈਂ ਇਹ ਸਮਝਦਾ ਕਿ ਕਿਤੇ ਨਾ ਕਿਤੇ ਐਸੇ ਜਿਹੜੇ ਪ੍ਰੋਗਰਾਮ ਹੈ, ਸਨਾਤਨ ਧਰਮ ਦੀ ਜਿਹੜੀ ਧਰੋਹਰ ਹੈ, ਉਹ ਹਮੇਸ਼ਾ ਤੇ ਹਮੇਸ਼ਾ ਜਿਹੜਾ ਪਰਚਮ ਲਹਿਰਾਉਂਦੇ ਨੇ। ਇੱਕ ਵਾਰ ਫਿਰ ਤੋਂ ਕੁਮਾਰ ਸੰਜੀਵ ਜੀ ਨੂੰ ਬਸੰਤ ਪੰਚਮੀ ਔਰ ਮਾਂ ਸਰਸਵਤੀ ਦੇ ਜਿਹੜੇ ਪ੍ਰਗਟ ਦਿਵਸ ਉਹਦੀ ਬਹੁਤ ਬਹੁਤ ਵਧਾਈ ਹੋਵੇ। ਪੂਰੇ ਲੁਧਿਆਣਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਔਰ ਅੱਜ ਦੇ ਪਰਵ ਦੀ ਸਾਰੇ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਜੈ ਮਾਤਾ ਦੀ।
ਸਭ ਤੋਂ ਪਹਿਲੇ ਜੈ ਮਾਤਾ ਦੀ। ਏਕ ਸ਼ਾਮ ਮਾਂ ਸਰਸਵਤੀ ਦੇ ਨਾਮ ਮੇਰੇ ਬੜੇ ਹੀ ਸਤਿਕਾਰਯੋਗ ਮੇਰੇ ਭਰਾ ਕੁਮਾਰ ਸੰਜੀਵ ਜੀ ਵੱਲੋਂ ਲੁਧਿਆਣੇ ਸ਼ਹਿਰ ਦੇ ਵਿੱਚ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਜਿਹੜਾ ਅੱਜ ਭਵਨ ਦੇ ਵਿੱਚ ਜਿਹੜਾ ਕਿ ਮਾਂ ਸਰਸਵਤੀ ਦਾ ਅੱਜ ਇੱਕ ਨਾਮ ਦੇ ਤੌਰ 'ਤੇ ਯਾਦ ਕਰਨ ਦਾ ਬੜਾ ਅਲੱਗ ਤਰੀਕੇ ਦਾ ਮੈਨੂੰ ਅੱਜ ਮਾਹੌਲ ਲੱਗਿਆ, ਕਿਉਂਕਿ ਮਾਂ ਨੂੰ ਯਾਦ ਕਰਨ ਦਾ ਸਾਰੇ ਪੰਜਾਬ ਦੇ ਅਲੱਗ-ਅਲੱਗ ਜਿਹੜੇ ਸੰਸਥਾਵਾਂ ਨੇ, ਕਲਾਕਾਰ ਨੇ, ਸਾਰੇ ਪਹੁੰਚੇ ਨੇ। ਅਤੇ ਅਸੀਂ ਜੈ ਮਾਂ ਚਿੰਤਪੁਰਨੀ ਟਰੱਸਟ ਵੱਲੋਂ ਮੇਰੇ ਬੜੇ ਸਤਿਕਾਰਯੋਗ ਮੇਰੇ ਸੰਜੀਵ ਸ਼ੇਰੂ ਜੀ, ਮੇਰੇ ਵੱਡੇ ਭਰਾ, ਉਸ ਤੋਂ ਬਾਅਦ ਸੱਭਰਵਾਲ ਜੀ, ਸਾਡੇ ਸੱਬਾ ਸੱਬਾ ਜੀ, ਸਾਰੇ ਹੀ ਇੱਥੇ ਅੱਜ ਹਾਜ਼ਰੀ ਲਗਾਉਣ ਆਏ ਆ। ਅਤੇ ਮਾਂ ਜਿਹੜੀ ਸਰਸਵਤੀ ਦੇ ਅਪਾਰ ਕਿਰਪਾ ਅੱਜ ਦੇਖਣ ਨੂੰ ਮਿਲ ਰਹੀ ਹੈ ਕਿ ਸਾਰੇ ਹੀ ਲੁਧਿਆਣੇ ਸ਼ਹਿਰ ਦੇ ਵਿੱਚੋਂ ਜਿੰਨੀ ਵੀ ਮਤਲਬ ਰਾਜਨੀਤੀ ਤੌਰ 'ਤੇ ਜਾਂ ਕੋਈ ਵੀ ਪਰਸਨੈਲਿਟੀਆਂ ਇੱਥੇ ਪਹੁੰਚੀਆਂ ਨੇ, ਅਤੇ ਸਾਰਿਆਂ ਦੇ ਦਿਲੋਂ ਧੰਨਵਾਦ ਕਰਦੇ ਹਾਂ। ਔਰ ਉਸ ਤੋਂ ਵੱਡਾ ਧੰਨਵਾਦ ਅਸੀਂ ਸੰਜੀਵ ਜੀ ਦਾ ਕਰਦੇ ਹਾਂ, ਜਿਹੜਾ ਕਿ ਇਕਜੁੱਟ ਇੱਥੇ ਸਾਰਿਆਂ ਨੂੰ ਉਹਨਾਂ ਨੇ ਕਰਤਾ, ਅਤੇ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ। ਜੈ ਮਾਤਾ।
ਅੱਜ ਗੁਰੂ ਨਾਨਕ ਭਵਨ ਦੇ ਵਿੱਚ ਇੱਕ ਇੱਕ ਸ਼ਾਮ ਮਾਂ ਸਰਸਵਤੀ ਕੇ ਨਾਮ ਕੁਮਾਰ ਸੰਜੀਵ ਭਈਆ ਜੀ ਨੇ ਕਰਵਾਈ ਹੈਗੀ ਹੈ, ਜਿਹੜੀ ਕਿ ਸਾਡੇ ਦਵਿੰਦਰ ਸਿੰਘ ਸੂਦ ਜੀ ਔਰ ਸੁਸ਼ਮਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਕੀਤੀ ਗਈ ਹੈ। ਹੈਪੀ ਜੀ ਦਾ ਵੀ ਮੇਨ ਇਹਦੇ ਵਿੱਚ ਸਹਿਯੋਗ ਹੈਗਾ। ਸਾਰੇ ਕਲਾਕਾਰ ਜਿਹੜੇ ਹੈਗੇ ਇੱਕੋ ਹੀ ਮੰਚ ਤੇ ਕੁਮਾਰ ਸੰਜੀਵ ਭਈਆ ਨੇ ਇਕੱਠੇ ਕਰ ਦਿੱਤੇ ਹੈ। ਸਾਰਿਆਂ ਤੇ ਮਾਂ ਸਰਸਵਤੀ ਦੀ ਬਹੁਤ ਬਹੁਤ ਕਿਰਪਾ ਹੈ। ਮਾਂ ਸਰਸਵਤੀ ਜਿਹੜੀ ਹੈਗੀ ਹੈ, ਉਹ ਜਿਹੜੀ ਹੈ ਸੰਗੀਤ ਦੀ, ਸੁਰਾਂ ਦੀ ਦੇਵੀ ਹੈਗੀ ਹੈ ਅਤੇ ਉਹ ਆਤਮਾ ਦੀ ਖੁਰਾਕ ਹੈ। ਕਹਿੰਦੇ ਮਿਊਜ਼ਿਕ ਬਿਨਾਂ ਕੀ ਕਹਿੰਦੇ ਤੁਹਾਡੀ ਲਾਈਫ ਬਹੁਤ ਜ਼ਿਆਦਾ ਡਿਪਰੈਸ ਹੋ ਜਾਂਦੀ ਹੈ, ਅਤੇ ਤੁਸੀਂ ਅਗਰ ਥੋੜ੍ਹਾ ਜਿਹਾ ਆਪਣੀ ਲਾਈਫ 'ਚੋਂ ਟਾਈਮ ਕੱਢ ਕੇ ਆਪਣੇ ਡਿਪਰੈਸ਼ਨ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਇੱਦਾਂ ਦੇ ਕਾਰਜਕ੍ਰਮਾਂ ਨਾਲ ਜੁੜੋ, ਜਿਹਦੇ ਵਿੱਚ ਕੁਮਾਰ ਸੰਜੀਵ ਭਈਆ ਔਰ ਬਹੁਤ ਸਾਰੇ ਜਿਹੜੇ ਕਲਾਕਾਰ ਹੈ ਸਹਿਯੋਗ ਦੇ ਰਹੇ ਹੈ। ਜੈ ਹਿੰਦ, ਜੈ ਭਾਰਤ।
ਕੀ ਕਹਿਣਾ ਚਾਹੋਗੇ, ਅੱਜ ਧਾਰਮਿਕ ਪ੍ਰੋਗਰਾਮ ਚੱਲ ਰਿਹਾ ਹੈ?
ਅੱਜ ਬਸੰਤ ਪੰਚਮੀ ਦੇ ਉਪਲਕਸ਼ ਦੇ ਵਿੱਚ ਕੁਮਾਰ ਸੰਜੀਵ ਹੈਪੀ ਰਾਜਾ ਜੀ ਵੱਲੋਂ ਭਾਈ ਸਾਹਿਬ ਭਾਈ ਦਵਿੰਦਰ ਸੂਦ ਜੀ ਦੀ ਅਧਿਅਕਸ਼ਤਾ ਦੇ ਵਿੱਚ ਇੱਕ ਸ਼ਾਮ ਮਾਂ ਸਰਸਵਤੀ ਦੇ ਨਾਮ ਕਾਰਜਕ੍ਰਮ ਦਾ ਆਯੋਜਨ ਕੀਤਾ ਗਿਆ। ਬਹੁਤ ਹੀ ਅੱਛਾ ਪ੍ਰੋਗਰਾਮ ਹੈ, ਮਨ ਨੂੰ ਆ ਕੇ ਇੱਕ ਸਕੂਨ ਮਿਲਦਾ ਆ। ਜਿੰਨੇ ਵੀ ਸਾਡੇ ਲੁਧਿਆਣਾ ਦੇ ਕਲਾਕਾਰ ਹੈ, ਉਹ ਆ ਰਹੇ ਹੈ ਔਰ ਆਪਣੇ ਗਾਇਨ ਦੇ ਨਾਲ, ਆਪਣੇ ਭਜਨਾਂ ਦੇ ਨਾਲ ਮਾਂ ਦੀ ਸਤੁਤੀ ਕਰ ਰਹੇ ਹੈ। ਬਹੁਤ ਅੱਛਾ ਵੀ ਲੱਗਿਆ ਔਰ ਮੇਰੀ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਇਸ ਤਰ੍ਹਾਂ ਦੇ ਆਯੋਜਨ ਹੁੰਦੇ ਰਹਿਣ ਔਰ ਸਾਰਿਆਂ 'ਤੇ ਪਰਮਾਤਮਾ ਆਪਣੀ ਕਿਰਪਾ ਬਣਾਈ ਰੱਖੇ।
जय माता दी। एक माँ सरस्वती जी के नाम, जो कि आज गुरु नानक देव भवन में बड़े ही धूमधाम से मनाया जा रहा है। इसमें हमारे कुमार संजीव जी और हैप्पी जी, जिनकी अध्यक्षता में ये कार्यक्रम हो रहा है और पूरे लुधियाना के सिंगर यहाँ पर आके अपना भजन गा रहे हैं और माँ सरस्वती जी का आशीर्वाद ले रहे हैं। और मैं इसमें कुमार संजीव जी और हैप्पी जी को बहुत ही बहुत बधाई देता हूँ कि जो उन्होंने ये कार्यक्रम किया और सभी सिंगरों को यहाँ पे इकट्ठा किया।
ਅੱਛਾ, ਕਿੱਦਾਂ ਲੱਗਦਾ ਤੁਸੀਂ ਹਰ ਸਾਲ ਇੱਥੇ ਆਉਂਦੇ ਹੋ, ਹਾਜ਼ਰੀ ਲਗਾਉਂਦੇ ਹੋ, ਕਿੱਦਾਂ ਲੱਗਦਾ ਹਰ ਸਾਲ ਆ ਕੇ?
ਬਹੁਤ ਵਧੀਆ, ਬਹੁਤ ਵਧੀਆ। ਦੇਖੋ, ਇੱਕ ਪੂਰੇ ਲੁਧਿਆਣੇ ਦੇ ਸਿੰਗਰ ਇੱਕੋ ਹੀ ਸਟੇਜ 'ਤੇ ਗਾ ਰਹੇ ਨੇ, ਬੜਾ ਹੀ ਅੱਛਾ ਲੱਗਦਾ ਹੈ ਔਰ ਇਹ ਪੂਰੀ ਇਹਦਾ ਸ਼੍ਰੇਅ ਕੁਮਾਰ ਸੰਜੀਵ ਔਰ ਹੈਪੀ ਜੀ ਨੂੰ ਜਾਂਦਾ ਹੈ ਔਰ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਪਹਿਲੇ ਤਾਂ ਸਾਰਿਆਂ ਨੂੰ ਜੈ ਮਾਤਾ ਦੀ। ਏਕ ਸ਼ਾਮ ਮਾਂ ਸਰਸਵਤੀ ਦੀ ਨਾਮ ਕੁਮਾਰ ਸੰਜੀਵ ਜੀ ਔਰ ਹੈਪੀ ਜੀ ਦੁਆਰਾ ਜਿਹੜਾ ਇਹ ਸੇਵਾ ਯੱਗ, ਜਿਹਨੂੰ ਕਿ ਅਸੀਂ ਹਰ ਸਾਲ ਬਖੂਬੀ ਇਹ ਨਿਭਾਉਂਦੇ ਨੇ, ਮਹਾਮਾਈ ਦੇ ਇੱਕ ਸਟੇਜ ਦੇ ਦਰਬਾਰ 'ਤੇ ਸਾਰਿਆਂ ਨੂੰ ਇਕੱਠੇ ਕਰਕੇ ਹਾਜ਼ਰੀਆਂ ਭਰਦੇ ਨੇ। ਮੈਂ ਕਹਿੰਦਾ ਬਹੁਤ ਹੀ ਵਧੀਆ ਉਪਰਾਲਾ, ਆਪਣੇ ਸਨਾਤਨ ਧਰਮ ਦਾ ਧਵਜ ਜਿਹੜਾ ਕੁਮਾਰ ਸੰਜੀਵ ਜੀ ਲਹਿਰਾ ਰਹੇ ਨੇ। ਮੈਂ ਬਹੁਤ ਬਹੁਤ ਵਧਾਈ ਦਿੰਦਾ ਇਹਨਾਂ ਨੂੰ ਔਰ ਮਾਂ ਸਰਸਵਤੀ ਦੀ ਕਿਰਪਾ ਇਹਨਾਂ 'ਤੇ ਅਪਾਰ ਰਵੇ। ਜੈ ਮਾਤਾ।